ਹਾਂਜੀ, ਪਿਓਰ ਟੈਬੀ ਸ਼ਿਮਰ ਫੈਬਰਿਕ ਰਹੇਗਾ। ਨੈਕ ਤੇ ਐਂਡ ਘੇਰੇ ਤੇ ਵਰਕ ਮਿਲੇਗਾ, ਵਿਦ ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੇਗਾ। ਦੁਪੱਟਾ ਸ਼ਿਮਰ ਦਾ ਰਹੇਗਾ, ਗੋਟਾ ਪੱਤੀ ਵਰਕ ਵਾਲਾ। 1250 ਦੇ ਵਿੱਚ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਇਹ ਆਪਣੇ ਕੋਲ ਸ਼ਾਵਲ ਸੂਟ ਆਏ ਹੋਏ ਆ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਆ ਤੇ ਗਰਮ ਬਹੁਤ ਨੇ ਸੂਟ। ਵੇਵਿੰਗ ਹੋਈ ਹੈ ਇਹਨਾਂ ਸੂਟਾਂ ਦੇ ਉੱਤੇ ਔਰ ਇਹ ਵਾਲੇ ਸੂਟਾਂ ਦਾ ਜੋ ਪ੍ਰਾਈਸ ਰਹੇਗਾ, 699 ਦੇ ਵਿੱਚ ਤੁਸੀਂ ਵਿਦ ਸ਼ਾਲ ਸੂਟ ਬਾਏ ਕਰ ਸਕਦੇ ਹੋ। ਓਪਨਿੰਗ ਪਿਕ ਆਪਾਂ ਐਡ ਕੀਤੀ ਹੋਈ ਆ। ਸੂਟ ਦੀ ਲੁੱਕ ਕੁਝ ਇਸ ਤਰ੍ਹਾਂ ਦੀ ਰਹੇਗੀ। WhatsApp number mention ਆ, ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ। ਆਲ ਓਵਰ ਸ਼ਿਮਰ ਸਿਲਕ ਦਾ ਫੈਬਰਿਕ ਰਹੇਗਾ, 5 ਮੀਟਰ ਸੂਟ ਆ। ਵਰਕ ਮਿਲੇਗਾ ਤੁਹਾਨੂੰ thread work plus hand work। 2.5 metre ਇਸ ਦੇ ਨਾਲ ਪ੍ਰਿੰਟਡ ਸ਼ਿਮਰ ਦਾ ਦੁਪੱਟਾ ਰਹੇਗਾ। 1150 ਦੇ ਵਿੱਚ ਬਾਈ ਕਰ ਸਕਦੇ ਹੋ। ਲੈਸ ਤੇ ਸੂਟ ਨੇ ਜੀ। Thank you ਜੀ।